ਸਿਰੋਂ ਨੰਗੀ ਹੁੰਦੀ ਜਾਂਦੀ ਔਰਤ ਪੰਜਾਬ ਦੀ, ਬਹੁਤੀ ਨੀ ਉਮਰ ਸਾਰੀ ਪੱਚੀ ਛੱਬੀ ਸਾਲ ਦੀ। ਸਿਰੋਂ ਨੰਗੀ ਹੁੰਦੀ ਜਾਂਦੀ ਔਰਤ ਪੰਜਾਬ ਦੀ, ਬਹੁਤੀ ਨੀ ਉਮਰ ਸਾਰੀ ਪੱਚੀ ਛੱਬੀ ਸਾਲ ਦੀ। ਅਸੀਂ ਤੀਜੀ ਦੂਜੀ ਸਰਕਾਰ ਬਦਲਾਤੀ, ਉਹ ਚੰਗੀ ਭਲੀ ਧੀ ਵੱਸਦੀ। ਚਿੱਟਾ ਪੀਣਿਆਂ ਨੇ ਵਿਧਵਾ ਬਣਾਤੀ, ਵੇ ਚੰਗੀ ਭਲੀ ਧੀ ਵੱਸਦੀ। ਟੀਕੇ ਲਾਉਣਿਆਂ ਨੇ ਵਿਧਵਾ ਬਣਾਤੀ, ਉਹ ਚੰਗੀ ਭਲੀ ਧੀ ਵੱਸਦੀ। ਹੱਦਾਂ ਉੱਤੇ ਬੈਠੇ ਵੈਰੀ ਡਰਦੇ ਪੰਜਾਬ ਤੋਂ, ਚਿੱਟਾ ਵੀ ਨਹੀਂ ਬੰਦ ਹੋਇਆ ਸਾਡੀ ਸਰਕਾਰ ਤੋਂ। ਹੱਦਾਂ ਉੱਤੇ ਬੈਠੇ ਵੈਰੀ ਡਰਦੇ ਪੰਜਾਬ ਤੋਂ, ਚਿੱਟਾ ਵੀ ਨਹੀਂ ਬੰਦ ਹੋਇਆ ਸਾਡੀ ਸਰਕਾਰ ਤੋਂ। ਸਾਡੇ ਲੀਡਰਾਂ ਨੇ ਗੱਲ ਸਾਰੀ ਪਾਕਿਸਤਾਨ ਜੁੰਮੇ ਹੋਏ ਵਰਾਤੀ, ਉਹ ਚੰਗੀ ਭਲੀ ਧੀ ਵੱਸਦੀ। ਚਿੱਟਾ ਪੀਣਿਆਂ ਨੇ ਵਿਧਵਾ ਬਣਾਤੀ, ਉਹ ਚੰਗੀ ਭਲੀ ਧੀ ਵੱਸਦੀ। ਟੀਕੇ ਲਾਉਣਿਆਂ ਨੇ ਵਿਧਵਾ ਬਣਾਤੀ, ਉਹ ਚੰਗੀ ਭਲੀ ਧੀ ਵੱਸਦੀ। ਧੀਆਂ ਦੀਆਂ ਲੋਹੜੀਆਂ ਮਨਾਉਂਦੇ ਸੀ ਪੰਜਾਬ ਦੇ, ਦਾਜ ਦੇ ਸੀ ਲੋਭੀ ਰਹਿ ਤੇਲ ਪਾ ਪਾ ਸਾੜਦੇ। ਧੀਆਂ ਦੀਆਂ ਲੋਹੜੀਆਂ ਮਨਾਉਂਦੇ ਸੀ ਪੰਜਾਬ ਦੇ, ਦਾਜ ਦੇ ਸੀ ਲੋਭੀ ਰਹਿ ਤੇਲ ਪਾ ਪਾ ਸਾੜਦੇ। ਕਈਆਂ ਦੀ ਬੈਂਡਾਂ ਨੇ ਜ਼ਿੰਦਗੀ ਵਧਾਤੀ, ਉਹ ਚੰਗੀ ਭਲੀ ਧੀ ਵੱਸਦੀ। ਚਿੱਟਾ ਪੀਣਿਆਂ ਨੇ ਵਿਧਵਾ ਬਣਾਤੀ, ਉਹ ਚੰਗੀ ਭਲੀ ਧੀ ਵੱਸਦੀ। ਟੀਕੇ ਲਾਉਣਿਆਂ ਨੇ ਵਿਧਵਾ ਬਣਾਤੀ, ਉਹ ਚੰਗੀ ਭਲੀ ਧੀ ਵੱਸਦੀ। ਨਿੰਦੋ ਰੰਡੀ ਹੁੰਦੀ ਜਾਂਦੀ ਮੇਜਰਾ ਪੰਜਾਬ ਦੀ, ਕਦੋਂ ਅੱਖ ਖੁੱਲੂ ਆ ਮੌਜੂਦਾ ਸਰਕਾਰ ਦੀ। ਨਿੰਦੋ ਰੰਡੀ ਹੁੰਦੀ ਜਾਂਦੀ ਮੇਜਰਾ ਪੰਜਾਬ ਦੀ, ਕਦੋਂ ਅੱਖ ਖੁੱਲੂ ਆ ਮੌਜੂਦਾ ਸਰਕਾਰ ਦੀ। ਜੀ ਵਾਲੀ ਗੋਲੀ ਤੇ ਜਵਾਨੀ ਸਾਰੀ ਲਾਤੀ, ਉਹ ਚੰਗੀ ਭਲੀ ਧੀ ਵੱਸਦੀ। ਚਿੱਟਾ ਪੀਣਿਆਂ ਨੇ ਵਿਧਵਾ ਬਣਾਤੀ, ਉਹ ਚੰਗੀ ਭਲੀ ਧੀ ਵੱਸਦੀ। ਟੀਕੇ ਲਾਉਣਿਆਂ ਨੇ ਵਿਧਵਾ ਬਣਾਤੀ, ਉਹ ਚੰਗੀ ਭਲੀ ਧੀ ਵੱਸਦੀ।